ਹਾਂਜੀ, ਸਭ ਤੋਂ ਪਹਿਲਾਂ lokchetnatv ਦੇਖਣ ਵਾਲੇ ਸਾਰੇ ਸਤਿਕਾਰਯੋਗ ਦਰਸ਼ਕਾਂ ਤੇ ਸਰੋਤਿਆਂ ਨੂੰ ਬਹੁਤ ਹੀ ਅਦਬ ਤੇ ਨਿਮਰਤਾ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਸਾਥੀਓ, ਅੱਜ ਗੱਲ ਕਰਦੇ ਆਂ ਇੱਕ ਜਿਹੜੀ ਪਿਛਲੇ ਦਿਨ ਕਈ ਦਿਨਾਂ ਤੋਂ ਜਿਹੜੀ ਜਿਹਨੇ ਹਰਿਆਣੇ ਦੀ, ਪੰਜਾਬ ਦੀ ਤੇ ਚੰਡੀਗੜ੍ਹ ਦੀ ਜਿਹੜੀ ਸਿਆਸਤ ਨੂੰ ਭਖਾ ਕੇ ਰੱਖ ਦਿੱਤਾ ਹੈ ਔਰ ਚਰਚਾ ਦਾ ਵਿਸ਼ਾ ਹੈ, ਉਸ ਖਬਰ ਦਾ ਆਪਾਂ ਜ਼ਿਕਰ ਕਰਨ ਲੱਗੇ ਹਾਂ। ਇੱਕ ਹਰਿਆਣਾ ਪੁਲਿਸ ਦੇ ਵਿੱਚ ਆਈਪੀਐਸ ਆਫੀਸਰ ਯੋਗਿੰਦਰ ਪੀ ਕੁਮਾਰ, ਜਿਨ੍ਹਾਂ ਨੇ ਸੱਤ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਆਪਣੇ ਚੰਡੀਗੜ੍ਹ ਗਿਆਰਾਂ ਸੈਕਟਰ ਸਥਿਤ ਰਿਹਾਇਸ਼ ਦੇ ਵਿੱਚ ਆਪਣੇ ਆਪ ਨੂੰ ਗੋਲੀ ਮਾਰ ਕੇ ਮਾਰ ਲਿਆ ਸੀ, ਖੁਦਕੁਸ਼ੀ ਕਰ ਲਈ ਸੀ। ਉਹ ਜਿਹੜੀ ਖਬਰ ਹੈ ਪਿਛਲੇ ਚਾਰ ਪੰਜ ਦਿਨਾਂ ਤੋਂ ਮੀਡੀਆ ਦੇ ਚਰਚਾ ਵਿਸ਼ਾ ਬਣੀ ਹੋਈ ਹੈ। ਉਸ ਦੇ ਉੱਤੇ ਆਪਾਂ ਗੱਲ ਕਰਦੇ ਹਾਂ ਇਸ ਘਟਨਾ ਬਾਰੇ। ਆ ਜਿਹੜਾ ਸਮਾਜ ਦੇ ਵਿੱਚ ਜਾਤੀ ਵਿਤਕਰੇ ਹੋ ਰਹੇ ਹੈ ਜਾਂ ਜਿਹੜੀ ਇਹ ਘਟਨਾ ਹੈ, ਉਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਇਹ ਹੈ ਜਿਹੜਾ ਖੁਦਕੁਸ਼ੀ ਨੋਟ ਲਿਖਿਆ ਗਿਆ ਵਾਈ ਪੀ ਕੁਮਾਰ ਵੱਲੋਂ, ਉਹਦੇ ਵਿੱਚ ਉਹਨਾਂ ਨੇ ਲਿਖਿਆ ਕਿ ਮੈਨੂੰ ਦੋ ਆਫੀਸਰਸ, ਇੱਕ ਡੀਜੀਪੀ ਹਰਿਆਣਾ ਦੇ ਜਿਹੜੇ ਆਈਪੀਐਸ ਆਫੀਸਰ ਸ਼ਤਰੂਜੀਤ ਕਪੂਰ ਤੇ ਦੂਸਰੇ ਜਿਹੜੇ ਐਸਪੀ ਰੋਹਤਕ ਮਿਸਟਰ ਵਰਜਾਨੀਆ ਜੀ, ਉਹਨਾਂ ਦੇ ਕਾਰਨ ਉਹ ਮੈਨੂੰ ਜਾਤੀ ਸੂਚਕ ਅਪਸ਼ਬਦ ਬੋਲਦੇ ਆ, ਉਹ ਮੈਨੂੰ ਜਾਤੀ ਤੌਰ ਤੇ ਜਲੀਲ ਕਰਦੇ ਆ, ਉਹਨਾਂ ਤੋਂ ਤੰਗ ਪਰੇਸ਼ਾਨ ਹੋ ਕੇ ਮੈਂ ਆਪਣੇ ਜੀਵਨ ਦੀ ਲੀਲਾ ਖਤਮ ਕਰ ਰਿਹਾ। ਖੁਦਕੁਸ਼ੀ ਨੋਟ ਵੀ ਮਿਲਿਆ। ਔਰ ਜਿਹੜੀ ਉਹਨਾਂ ਦੀ ਧਰਮ ਪਤਨੀ ਆ ਉਹ ਵੀ ਇੱਕ ਆਈਏਐਸ ਆਫੀਸਰ ਹੈ, ਉਹ ਜਾਪਾਨ ਦੇ ਦੌਰੇ ਉੱਤੇ ਸੀਐਮ ਸਾਹਿਬ ਨਾਲ ਗਏ ਹੋਏ ਸੀ। ਤੇ ਇਸ ਘਟਨਾ ਨੂੰ ਪੰਜਾਬੀ ਜਾਗਰਣ ਦੇ ਸੰਪਾਦਕ ਮਾਨਯੋਗ ਬਰਿੰਦਰ ਸਿੰਘ ਵਾਲੀਆ ਸਾਹਿਬ ਵੱਲੋਂ ਵੀ ਅੱਜ ਸੰਪਾਦਕੀ ਪੂਰਨ ਦਾ ਅਪੂਰਨ ਯੁੱਧ ਲਿਖਿਆ ਹੈ, ਜਦ ਕਿ ਪੰਜਾਬੀ ਟ੍ਰਿਬਿਊਨ ਦੀ ਸੰਪਾਦਕ ਅਰਵਿੰਦਰ ਜੋਹਲ ਜੀ ਹੋਰਾਂ ਨੇ ਸਦੀਆਂ ਬਦਲੀਆਂ ਪਰ ਸੋਚ ਨਹੀਂ, ਇਸ ਸਿਰਲੇਖ ਦੇ ਅਧੀਨ ਅੱਜ ਇੱਕ ਆਪਣਾ ਆਰਟੀਕਲ ਛਾਪਿਆ। ਹੁਣ ਇਸ ਘਟਨਾ ਦੀ ਦੇਸ਼ ਦੇ ਵਿੱਚ ਖਾਸ ਕਰਕੇ ਦਲਿਤ ਸਮਾਜ ਵਿੱਚ ਖੂਬ ਚਰਚਾ ਹੋ ਰਹੀ ਹੈ, ਹਰ ਪਾਸੇ ਤੋਂ ਘਟਨਾ ਦੀ ਜਿਹੜੀ ਨਿਖੇਧੀ ਵੀ ਕੀਤੀ ਜਾ ਰਹੀ ਹੈ। ਹੁਣ ਸਵਾਲ ਇੱਥੇ ਇਹ ਪੈਦਾ ਹੁੰਦਾ ਹੈ ਕਿ ਅਜੋਕੇ ਆਧੁਨਿਕ ਭਾਰਤ ਵਿੱਚ ਲੋਕਾਂ ਦੇ ਮਨਾਂ ਵਿੱਚ ਦਲਿਤ ਵਰਗ ਖਿਲਾਫ ਪਾਈ ਜਾ ਰਹੀ ਨਫ਼ਰਤ ਇਹ ਬੰਦ ਕਦੋਂ ਹੋਏਗੀ, ਕਿਉਂ ਨਹੀਂ ਹੋ ਰਹੀ? ਇਹ ਸਵਾਲ ਸਾਡੇ ਸਾਰਿਆਂ ਦੇ ਸਾਹਮਣੇ ਮੂੰਹ ਅੱਡ ਕੇ ਖੜਾ ਹੈ। ਹੁਣ ਇੱਕ ਪਾਸੇ ਅਸੀਂ ਦਲਿਤਾਂ ਨੂੰ ਹਿੰਦੂ ਮੰਨਦੇ ਆ, ਦੂਜੇ ਪਾਸੇ ਸਿੱਖ ਧਰਮ ਵਿੱਚ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕੋ ਬਾਟੇ ਦੇ ਵਿੱਚ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਮਨੁੱਖਤਾ ਨੂੰ ਇਕਸਾਰਤਾ ਦਾ ਸੁਨੇਹਾ ਦਿੱਤਾ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ।
ਔਰ ਇਹ ਜਿਹੜੀ ਵੱਖਰੇ ਖਾਲਸੇ ਦੀ, ਨਿਆਰੇ ਖਾਲਸੇ ਦੀ ਸਾਜਨਾ ਹੋਈ ਹੈ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ, ਹੁਣ ਸਾਨੂੰ ਸਾਰਿਆਂ ਨੂੰ ਖੁੱਲ੍ਹ ਦਿਲੀ ਨਾਲ ਇਹ ਫੈਸਲਾ ਕਰ ਹੀ ਲੈਣਾ ਚਾਹੀਦਾ ਹੈ ਕਿ ਅਸੀਂ ਮਨੂ ਸਿਮਰਤੀ ਨੂੰ ਮੰਨਣਾ ਹੈ ਜਾਂ ਸੰਵਿਧਾਨ ਨੂੰ, ਜਾਂ ਫਿਰ ਗੁਰੂਆਂ ਤੇ ਰਹਿਬਰਾਂ ਵੱਲੋਂ ਦਰਸਾਏ ਜਾਂ ਦਿੱਤੇ ਗਏ ਉਪਦੇਸ਼ ਨੂੰ। ਮੈਨੂੰ ਲੱਗਦਾ ਹੈ ਕਿ ਜਿਸ ਪਾਸੇ ਨੂੰ ਮੌਜੂਦਾ ਸਿਸਟਮ ਜਿਹੜਾ ਚੱਲ ਰਿਹਾ ਨਾ, ਹੁਣ ਸ਼ਾਇਦ ਗੱਲ ਹੈ ਜਿਹੜੀ ਉਹ ਇੱਕ ਕਿਨਾਰੇ ਹੋ ਕੇ ਹਟੇ। ਹੁਣ ਸਿਆਸੀ ਪਾਰਟੀਆਂ ਵੀ ਜਿਹੜੀਆਂ ਉਹ ਵਾਈ ਪੂਰਨ ਕੁਮਾਰ ਦੇ ਰੂਪ ਦੇ ਵਿੱਚ ਉਹਨਾਂ ਨੂੰ ਵੀ ਇੱਕ ਸਿਆਸੀ ਖਿਡੌਣਾ ਮਿਲ ਗਿਆ। ਉਹ ਵੀ ਆਪੋ ਆਪਣੀ ਪਾਰਟੀਆਂ ਦੇ ਜਿਹੜੇ ਦਲਿਤ ਆਗੂ ਹੈ, ਮੋਹਰੀ ਆਗੂ ਹੈ, ਉਹਨਾਂ ਨੂੰ ਅੱਗੇ ਲਾ ਕੇ ਇਸ ਮੁੱਦੇ ਨੂੰ ਪੁਰੇ ਦੀ ਹਵਾ ਦੇਣ ਦੀ ਕੋਈ ਕੋਸ਼ਿਸ਼ ਬਾਕੀ ਨਹੀਂ ਛੱਡ ਰਹੇ। ਕਸਰ ਰਹਿਣ ਵੀ ਕਿਉਂ ਦੇਣ, ਕਿਉਂਕਿ ਬੜੀ ਔਖਾ ਮੁੱਦਾ ਜਿਹੜਾ ਹੱਥ ਲੱਗਦਾ ਹੈ, ਕਿਉਂਕਿ ਜਿਉਂਦਿਆਂ ਦੇ ਸਿਰ ਤੇ ਸਿਆਸਤਦਾਨ ਰਾਜਨੀਤੀ ਨਹੀਂ ਕਰਦੇ, ਇਹ ਮੋਦਿਆਂ ਮੋਇਆਂ ਦੇ ਸਿਰ ਦੇ ਉੱਤੇ ਇਹ ਰਾਜਨੀਤੀ ਲੋਕ ਕਰਦੇ ਆ। ਹੁਣ ਜਿੱਥੋਂ ਤੱਕ ਗੱਲ ਕਰੀਏ, ਸਵਾਲ ਇਹ ਹੈ ਕਿ ਕੋਈ ਸਿਆਸੀ ਆਗੂ ਖੁਦ ਜਿਹੜੇ ਅੱਜ ਵਾਈ ਪੂਰਨ ਕੁਮਾਰ ਨੂੰ, ਉਹਦੇ ਪਰਿਵਾਰ ਨੂੰ ਹਮਦਰਦੀ ਦੇਣ ਦੇ ਲਈ ਉਹਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰ ਰਿਹਾ ਜਾਂ ਇਸ ਮੁੱਦੇ ਨੂੰ ਉਛਾਲ ਰਹੇ ਆ, ਤੇ ਉਹ ਜਦੋਂ ਆਪ ਸਰਕਾਰਾਂ ਦੇ ਵਿੱਚ ਸੀ, ਕੀ ਉਹਨਾਂ ਨੇ ਦਲਿਤ ਸਮਾਜ ਦੇ ਲੋਕਾਂ ਦਾ ਦਰਦ ਆਪਣੇ ਅੰਦਰ ਮਹਿਸੂਸ ਕੀਤਾ? ਕਿ ਉਹਨਾਂ ਨੇ ਦਲਿਤ ਵਰਗ ਨੂੰ ਇਨਸਾਫ ਦੇਣ ਦੀ ਕਦੇ ਪਹਿਲ ਕਦਮੀ ਕੀਤੀ? ਹੁਣ ਜੇ ਆਪਾਂ ਕੱਲ੍ਹ ਦੀ ਗੱਲ ਕਰੀਏ ਤਾਂ ਕੱਲ੍ਹ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਦਲਿਤਾਂ ਪ੍ਰਤੀ ਹੇਜ ਦਿਖਾਉਂਦਿਆਂ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਜਿਹੜੀ ਵਾਈ ਪੀ ਕੁਮਾਰ ਦੀ ਜਿਹੜੀ ਖੁਦਕੁਸ਼ੀ ਹੈ, ਇਹ ਖੁਦਕੁਸ਼ੀ ਨਹੀਂ ਹੈ, ਉਹਨੂੰ ਸ਼ਹਾਦਤ ਕਿਹਾ ਜਾਣਾ ਚਾਹੀਦਾ ਹੈ ਤੇ ਤੁਰ ਜਾਣ ਵਾਲੇ ਸੱਜਣ ਨੂੰ ਸ਼ਹੀਦ ਦਾ ਦਰਜਾ ਜਿਹੜਾ ਮਿਲਣਾ ਚਾਹੀਦਾ ਹੈ। ਹੁਣ ਮੈਨੂੰ ਇਸ ਗੱਲ ਤੇ ਬੜੀ ਹੈਰਾਨੀ ਹੈ ਕਿ ਜਦੋਂ ਇਹ ਲੋਕ ਆਪ ਸੱਤਾ ਦੇ ਵਿੱਚ ਹੁੰਦੇ ਆ, ਉਸ ਵੇਲੇ ਕਿੰਨੀ ਕੁ ਇਹ ਦਲਿਤ ਸਮਾਜ ਦੇ ਲੋਕਾਂ ਦੀ ਬਾਂਹ ਫੜਦੇ ਆ। ਹੁਣ ਦੂਸਰੇ ਪਾਸੇ ਜੇ ਆਪਾਂ ਦੇਖੀਏ, ਅਨੁਸੂਚਿਤ ਜਾਤੀ ਕਮਿਸ਼ਨ ਜਿਹੜਾ ਦਲਿਤਾਂ ਦੀ ਭਲਾਈ ਲਈ ਸਟੇਟ ਗਵਰਨਮੈਂਟ ਵੱਲੋਂ ਰਾਜ ਦੇ ਵਿੱਚ ਬਣਾਇਆ ਜਾਂਦਾ ਹੈ, ਉਹਦੇ ਜਿਹੜੇ ਤਮਾਮ ਚਾਹੇ ਮੌਜੂਦਾ ਹੋਣ ਚਾਹੇ ਸਾਬਕਾ ਜਿਹੜੇ ਚੇਅਰਮੈਨ ਹੈ, ਉਹ ਸਰਕਾਰ ਵੱਲੋਂ ਲਗਾਏ ਜਾਂਦੇ ਹੈ। ਕਦੇ ਉਹ ਇਹ ਵੀ ਦੱਸਣ ਦੀ ਕੋਸ਼ਿਸ਼ ਕਰਨਗੇ ਕਿ ਉਹਨਾਂ ਦੀਆਂ ਸਿਫਾਰਸ਼ਾਂ, ਉਹਨਾਂ ਦੇ ਫੈਸਲਿਆਂ ਅਤੇ ਸੁਝਾਵਾਂ ਨੂੰ ਸਮੇਂ ਦੀਆਂ ਹਕੂਮਤਾਂ ਨੇ ਲਾਗੂ ਕੀਤਾ ਵੀ ਹੈ ਜਾਂ ਨਹੀਂ ਕੀਤਾ? ਉਹ ਇਹ ਵੀ ਸਮਾਜ ਨੂੰ ਦੱਸਦੇ ਜਾਣ ਕਿ ਸਮਾਜ ਨੂੰ ਉਹ ਆਜ਼ਾਦਾਨਾ ਆਜ਼ਾਦਾਨਾ ਢੰਗ ਨਾਲ ਫੈਸਲਾ ਲੈਂਦੇ ਆ, ਇਸ ਪ੍ਰਤੀ ਜਿਹੜਾ ਕਮਿਸ਼ਨ ਹੈ ਉਹ ਆਪਣੇ ਵੱਖਰੇ ਤੌਰ ਤੇ ਆਜ਼ਾਦਾਨਾ ਨਿਰਪੱਖ ਤੌਰ ਤੇ ਕੋਈ ਫੈਸਲਾ ਲੈਣ ਦੇ ਸਮਰੱਥ ਹੈ ਜਾਂ ਨਹੀਂ।
ਹੁਣ ਪੰਜਾਬ ਦੀਆਂ ਸਿਆਸੀ ਧਿਰਾਂ, ਖਾਸ ਕਰਕੇ ਹੁਕਮਰਾਨ ਜਿਹੜੀ ਧਿਰ ਹੈ ਆਮ ਆਦਮੀ ਪਾਰਟੀ ਦੀ, ਉਹਨਾਂ ਦੀ ਪਾਰਟੀ ਦੇ ਇੱਕ ਵਿਧਾਇਕ ਜਿਹੜੇ ਅਮਿਤ ਰਤਨ ਕੋਟਫੱਤਾ, ਉਹਨਾਂ ਦੇ ਇਹ ਨੇੜਲੇ ਰਿਸ਼ਤੇਦਾਰ ਹੈ ਤੇ ਇਸ ਕਰਕੇ ਇਹ ਵਾਪਰੀ ਜਿਹੜੀ ਘਟਨਾ ਹੈ, ਇਸ ਮੁੱਦੇ ਨੂੰ ਜਿਹੜੀ ਆਮ ਆਦਮੀ ਪਾਰਟੀ ਖੂਬ ਜਿਹੜੀ ਉਛਾਲ ਰਹੀ ਹੈ। ਹੁਣ ਕੀ ਹੁਕਮਰਾਨ ਧਿਰ ਦੇ ਜਿਹੜੇ ਵਿਧਾਇਕ ਹੈ ਅਤੇ ਸਰਕਾਰ ਹੈ, ਇਹ ਦੱਸਣ ਦੀ ਕੋਸ਼ਿਸ਼ ਕਰੇਗੀ ਕਿ ਵੱਖ-ਵੱਖ ਜ਼ਿਲ੍ਹਿਆਂ ਵਿੱਚ ਪੀੜਤਾਂ ਵੱਲੋਂ ਦਿੱਤੀਆਂ ਗਈਆਂ ਕਿੰਨੀਆਂ ਸ਼ਿਕਾਇਤਾਂ ਕਿੰਨੇ ਸਮੇਂ ਤੋਂ ਲੰਬਿਤ ਪਈਆਂ, ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ? ਕੀ ਸਰਕਾਰ ਇਹ ਵੀ ਦੱਸਣ ਦੱਸਣ ਦਾ ਯਤਨ ਕਰੇਗੀ ਕਿ ਹੁਕਮਰਾਨ ਧਿਰ ਦੇ ਦਲਿਤ ਵਿਧਾਇਕ ਅਤੇ ਮੰਤਰੀ ਆਪਣੀ ਸਰਕਾਰ ਨੂੰ ਪੁੱਛਣ ਦੀ ਜੁਰਤ ਰੱਖਦੇ ਆ ਕਿ ਦਲਿਤਾਂ ਦੇ ਮਾਮਲਿਆਂ ਵਿੱਚ ਦਰਜ ਕੀਤੇ ਗਏ ਕੇਸਾਂ ਵਿੱਚ ਕਿੰਨੇ ਸਮੇਂ ਤੋਂ ਪੁਲਿਸ ਦੇ ਚਲਾਨ ਹਾਲੇ ਤੀਕ ਅਦਾਲਤਾਂ ਦੇ ਵਿੱਚ ਪੇਸ਼ ਨਹੀਂ ਹੋਏ? ਹੁਣ ਜੇ ਕਿਸੇ ਪੁਲਿਸ ਆਫੀਸਰ ਨੇ ਦਲਿਤਾਂ ਦੇ ਖਿਲਾਫ ਜੁਰਮ ਕਰਨ ਵਾਲੇ ਲੋਕਾਂ ਦੇ ਖਿਲਾਫ ਜੇ ਜਿਹੜਾ ਚਲਾਨ ਅਦਾਲਤ, ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਨਹੀਂ ਕੀਤਾ, ਕਿਆ ਸਰਕਾਰ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕਰਨ ਦੀ ਜੁਰਤ ਰੱਖਦੀ ਹੈ? ਹੁਣ ਇੱਕ ਗੱਲ ਮੈਂ ਇੱਕ ਹੋਰ ਪੁੱਛਣੀ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਨੂੰ ਕਿ ਤੁਸੀਂ ਦੱਸੋ, ਤੁਸੀਂ ਕੱਲ੍ਹ ਹਮਦਰਦੀ ਜਤਾ ਕੇ ਆਏ ਆ, ਤੁਸੀਂ ਕਿਹਾ ਵੀ ਮੈਨੂੰ ਬਹੁਤ ਜ਼ਿਆਦਾ ਦੁੱਖ ਹੈ, ਅੱਜ ਦਲਿਤਾਂ ਦੇ ਉੱਤੇ ਬੜੇ ਵਧੀਕੀਆਂ ਹੋ ਰਹੀਆਂ, ਜ਼ੁਲਮ ਹੋ ਰਹੇ ਹੈ। ਬੀਤੇ ਦਿਨੀਂ ਵੀ ਜਿਹੜਾ ਇੱਕ Chief Justice of India B R Gavai ਦੇ ਉੱਤੇ ਵੀ ਜੁੱਤੀ ਸੁੱਟਣ ਦੀ ਕੋਸ਼ਿਸ਼ ਕੀਤੀ ਗਈ ਹੈ, ਉਹਨਾਂ ਨੇ ਬੜੇ ਸਖਤ ਸ਼ਬਦਾਂ ਦੇ ਵਿੱਚ ਇਸ ਗੱਲ ਦੀ ਨਿੰਦਾ ਕੀਤੀ ਹੈ। ਮੁੱਖ ਮੰਤਰੀ ਸਾਹਿਬ, ਮੈਨੂੰ ਦੱਸਦੇ ਜਾਇਓ, ਲੋਕਾਂ ਨੂੰ ਦੱਸਦੇ ਜਾਇਓ, ਸਮਾਜ ਦੇ ਲੋਕ, ਸਮਾਜ ਸਮਾਜ ਦਲਿਤ ਸਮਾਜ ਦੇ ਲੋਕਾਂ ਨੂੰ ਦੱਸਿਓ ਕਿ ਜਿਹੜੇ ਸਰਮਾਏਦਾਰ ਲੋਕਾਂ ਨੇ ਜਾਅਲੀ ਐਸਸੀ ਸਰਟੀਫਿਕੇਟ ਬਣਾ ਕੇ ਦਲਿਤ ਸਮਾਜ ਦੀ ਜਿਹੜਾ ਪਿੱਠ ਦੇ ਵਿੱਚ ਛੁਰਾ ਮਾਰਿਆ ਜਾਂ ਉਹਨਾਂ ਨੂੰ ਗੁਰਬਤ ਵੱਲ ਧੱਕਣ ਦਾ ਜਿਹੜਾ ਯਤਨ ਕੀਤਾ, ਤੁਸੀਂ ਉਹਨਾਂ ਦੇ ਖਿਲਾਫ ਪਰਚੇ ਦਰਜ ਕਰਕੇ, ਮਾਮਲੇ ਦਰਜ ਕਰਕੇ ਉਹਨਾਂ ਨੂੰ ਤੁਸੀਂ ਕਦੋਂ ਜੇਲ੍ਹ ਦੇ ਵਿੱਚ ਸਿੱਟੋਗੇ? ਇਹ ਬਹੁਤ ਵੱਡਾ ਸਵਾਲ ਹੈ ਜਿਹੜੇ ਤੁਹਾਡੇ ਮੱਥੇ ਦੇ ਉੱਤੇ ਇਸ ਗੱਲ ਦਾ ਕਲੰਕ ਲੱਗਿਆ ਰਹੂਗਾ ਔਰ ਲੋਕ ਇਸ ਗੱਲ ਦਾ ਵਾਰ-ਵਾਰ, ਦਲਿਤ ਸਮਾਜ ਦੇ ਲੋਕ ਤੁਹਾਨੂੰ ਸਵਾਲ ਕਰਨਗੇ। ਹੁਣ ਮੈਨੂੰ ਲੱਗਦਾ ਹੈ ਕਿ ਇਹ ਸਿਰਫ ਪੋਲੀਟੀਕਲ ਪਾਰਟੀਆਂ ਦਾ ਸਿਆਸੀ ਢੋਂਗ ਹੈ, ਇਹ ਦਲਿਤ ਵਰਗ ਨੂੰ ਸਿਰਫ ਤੇ ਸਿਰਫ ਰਾਜਨੀਤੀ ਲਈ ਇਸ ਮੁੱਦੇ ਨੂੰ ਵਰਤਦੀਆਂ ਔਰ ਦਲਿਤਾਂ ਨੂੰ ਵਰਤਦੀਆਂ ਨੇ। ਬਾਕੀ ਹੁਣ ਜਿੱਥੋਂ ਤੱਕ ਇਸ ਸੀਨੀਅਰ ਆਫੀਸਰ ਦੀ ਖੁਦਕੁਸ਼ੀ ਕਰਨ ਦੀ ਗੱਲ ਹੈ, ਮੈਂ ਨਿੱਜੀ ਤੌਰ ਤੇ ਇਸ ਨੂੰ ਇੱਕ ਬਹੁਤ ਵੱਡਾ ਜਾਂ ਬਹਾਦਰੀ ਵਾਲਾ ਕਦਮ ਨਹੀਂ ਮੰਨਦਾ। ਮੈਂ ਇਹਨੂੰ ਇੱਕ ਬੁਜ਼ਦਿਲ ਔਰ ਕਾਇਰਾਨਾ ਕਾਰਵਾਈ ਦਾ ਕਰਾਰ ਦਿੰਦਾ, ਕਿਉਂਕਿ ਇੱਕ ਜਿਹੜਾ ਐਨੇ ਉੱਚੇ ਅਹੁਦੇ ਅਹੁਦੇ ਉੱਤੇ ਬੈਠਾ ਇੱਕ ਆਈਪੀਐਸ ਆਫੀਸਰ ਜੇ ਆਪਣੇ ਉੱਤੇ ਹੋ ਰਹੇ ਜ਼ੁਲਮਾਂ ਦੇ ਖਿਲਾਫ ਲੋਕਾਂ ਦੇ ਖਿਲਾਫ ਕੋਈ ਕਾਰਵਾਈ ਕਰਨ ਤੋਂ ਅਸਮਰੱਥ ਹੈ, ਫਿਰ ਜਿਹੜੇ ਆ ਲੋਕ ਹੈ, ਆਮ ਲੋਕ ਹੈ, ਜਿਹੜੇ ਪਿੰਡਾਂ ਦੇ ਲੋਕ ਹੈ, ਫਿਰ ਉਹ ਕਿੱਥੇ ਜਾਣ? ਉਹਨਾਂ ਲਈ ਇੱਕ ਕੁਐਸਚਨ ਮਾਰਕ ਤੁਸੀਂ ਲਾ ਕੇ ਚਲੇ ਗਏ। ਔਰ ਫਿਰ ਮੈਨੂੰ ਤਾਂ ਇਸ ਗੱਲ ਦਾ ਮਾਣ ਵੀ ਹੈ, ਜਿਹੜੇ ਸਾਡੇ ਮੌਜੂਦਾ ਸਮੇਂ ਦੇ ਵਿੱਚ ਆਮ ਲੋਕ ਹੈ, ਜਿਹੜੇ ਜਰਵਾਣਿਆਂ ਦੇ ਖਿਲਾਫ, ਰਜਵਾੜਿਆਂ ਦੇ ਖਿਲਾਫ, ਸਰਮਾਏਦਾਰਾਂ ਦੇ ਖਿਲਾਫ ਔਰ ਅਸਰ ਰਸੂਖ ਵਾਲੇ ਲੋਕਾਂ ਦੇ ਖਿਲਾਫ ਜਿਹੜੀ ਲੜਾਈ ਹੈ, ਉਹ ਆਪਣੇ ਤਰੀਕੇ ਨਾਲ ਆਪਣੇ ਇਨਸਾਫ ਦੀ ਲੜ ਰਹੇ ਆ, ਫਿਰ ਤਾਂ ਉਹਨਾਂ ਨੂੰ ਸ਼ਾਬਾਸ਼ੀ ਦੇਣੀ ਬਣਦੀ ਹੈ। ਔਰ ਇੱਕ ਗੱਲ ਜਿਹੜਾ ਹੋਰ ਮੈਂ ਸਮਾਜ ਦੇ ਵਿੱਚ ਜਿਹੜਾ ਸਵਾਲ ਛੱਡ ਕੇ ਜਾਣ ਦੀ ਕੋਸ਼ਿਸ਼ ਕਰੂੰਗਾ ਕਿ ਅੱਜ ਅਸੀਂ ਸਾਰੇ ਲੋਕ ਵਾਈ ਪੂਰਨ ਕੁਮਾਰ ਦੀ ਖੁਦਕਸ਼ੀ ਤੋਂ ਬਾਅਦ ਉਹਦੇ ਹੱਕ ਦੇ ਵਿੱਚ ਨਾਅਰੇ ਲਾਉਣ ਦੀ ਕੋਸ਼ਿਸ਼ ਕਰ ਰਹੇ ਆ, ਉਹਨਾਂ ਦੀ ਸਿਫਤ ਸਲਾਹ ਕਰ ਰਹੇ ਆ। ਔਰ ਮੈਨੂੰ ਜਦੋਂ ਤੱਕ ਉਹ ਜਿਹੜੇ ਜਿਹੜੇ ਜਾਣ ਵਾਲੇ ਸੱਜਣ ਹੈ ਸਾਡੇ ਆਈਪੀਐਸ ਆਫੀਸਰ ਵਾਈ ਪੀ ਕੁਮਾਰ ਜੀ, ਉਹ ਜਦੋਂ ਸਰਵਿਸ ਦੇ ਵਿੱਚ ਸੀ, ਕਿ ਕਦੇ ਉਹਨਾਂ ਨੇ ਆਪਣੇ ਇਸ ਦਲਿਤ ਸਮਾਜ ਦੀ ਬਾਂਹ ਫੜੀ? ਕਦੇ ਉਹਨਾਂ ਨੇ ਇਸ ਗੱਲ ਦਾ ਖੁਲਾਸਾ ਕੀਤਾ ਕਿ ਹਾਂ, ਉਹਨਾਂ ਨੇ ਜਿਗਰਾ ਕੱਢ ਜਿਗਰਾ ਕਰਕੇ ਹਿੱਕ ਕੱਢ ਕੇ ਇਸ ਗੱਲ ਦਾ ਸਮਾਜ ਦੇ ਵਿੱਚ ਖੁਲਾਸਾ ਕੀਤਾ ਹੋਵੇ ਕਿ ਹਾਂ ਬਈ, ਮੈਂ ਦਲਿਤ ਸਮਾਜ ਨਾਲ ਸੰਬੰਧ ਰੱਖਣ ਵਾਲਾ ਆਫੀਸਰ ਹਾਂ ਔਰ ਕੋਈ ਵੀ ਦਲਿਤ ਸਮਾਜ ਦਾ ਬੰਦਾ ਮੇਰੇ ਕੋਲੇ ਆਵੇ, ਮੈਂ ਉਹਦੀ ਜਿਹੜੀ ਕੰਮ ਕਰੂੰਗਾ, ਉਹਨੂੰ ਸਹਿਯੋਗ ਕਰੂੰਗਾ, ਉਹਨੂੰ ਇਨਸਾਫ ਦੀ ਲੜਾਈ ਲੜੂੰਗਾ। ਹੁਣ ਸਾਰੀ ਉਮਰ, ਸਾਰੀ ਸਰਵਿਸ ਦੇ ਦੌਰਾਨ ਉਹਨਾਂ ਨੇ ਕਦੇ ਆਪਣੇ ਆਪ ਨੂੰ ਨਾ ਇਹ ਗੱਲ ਦੱਸੀ ਹੈ ਕਿ ਉਹ ਦਲਿਤ ਸਮਾਜ ਨਾਲ ਸੰਬੰਧਿਤ ਹੈ ਤੇ ਨਾ ਉਹਨਾਂ ਨੇ ਕਦੇ ਦਲਿਤ ਸਮਾਜ ਦੀ ਬਾਂਹ ਫੜਨ ਦੀ ਕੋਸ਼ਿਸ਼ ਕੀਤੀ ਵੀ ਹੋਣੀ ਹੈ। ਸੋ ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ ਕਿ ਜਦੋਂ ਸਾਡੇ ਇਸ ਸਮਾਜ ਦੇ ਵਿੱਚ, ਦਲਿਤ ਸਮਾਜ ਦੇ ਵਿੱਚ ਪੈਦਾ ਹੋ ਕੇ ਲੋਕ ਭਾਵੇਂ ਆਪਣੇ ਬਲਬੂਤੇ ਦੇ ਉੱਤੇ ਮਿਹਨਤ ਦੇ ਨਾਲ ਕਿਸੇ ਮੁਕਾਮ ਹਾਸਲ ਕਰ ਲੈਂਦੇ ਆ ਤੇ ਫਿਰ ਉਹ ਆਪਣੇ ਸਮਾਜ ਨੂੰ ਭੁੱਲ ਜਾਂਦੇ ਆ, ਤੇ ਬੜੇ ਦੁੱਖ ਦੀ ਗੱਲ ਹੈ। ਔਰ ਇਸ ਘਟਨਾ ਦੇ ਪਿੱਛੇ ਖੂਬ ਰਾਜਨੀਤੀ ਹੋ ਰਹੀ ਹੈ। ਉਚੇਚੇ ਤੌਰ ਤੇ ਹਰਿਆਣਾ ਜਿਹੜਾ ਇਸ ਜਿਹੜੀਆਂ ਵਿਰੋਧੀ ਪਾਰਟੀਆਂ ਇਸ ਮੁੱਦੇ ਨੂੰ ਕੈਸ਼ ਕਰਨ ਦੇ ਯਤਨਾਂ ਦੇ ਵਿੱਚ ਲੱਗੀਆਂ ਹੋਈਆਂ ਔਰ ਇਸ ਮਾਮਲੇ ਦੀ ਜਿਹੜੀ ਨਿਰਪੱਖ ਜਾਂਚ ਔਰ ਦੋਸ਼ੀਆਂ ਵਿਰੁੱਧ ਕਾਰਵਾਈ ਨੂੰ ਲੈ ਕੇ ਅੱਜ ਇੱਕ ਜਿਹੜੀ ਕੱਲ੍ਹ ਇੱਕ ਮੀਟਿੰਗ ਉਹਨਾਂ ਦੇ ਘਰ ਦੇ ਵਿੱਚ ਹੋਈ ਸੀ, ਅੱਜ ਸੈਕਟਰ ਵੀਹ ਗੁਰੂ ਰਵਿਦਾਸ ਭਵਨ ਦੇ ਵਿੱਚ ਵੀ ਇਹ ਚਰਚਾ ਚੱਲ ਰਹੀ ਹੈ, ਇਹ ਮੀਟਿੰਗ ਚੱਲ ਰਹੀ ਹੈ ਜਦੋਂ ਅਸੀਂ ਇਹ ਪ੍ਰੋਗਰਾਮ ਪੇਸ਼ ਕਰ ਰਹੇ ਹਾਂ। ਔਰ ਉਸ ਦੇ ਵਿੱਚ ਜਿਹੜੀ ਇਕੱਤੀ ਮੈਂਬਰੀ ਕਮੇਟੀ ਦਾ ਜਿਹੜਾ ਕੱਲ੍ਹ ਐਲਾਨ ਕੀਤਾ ਗਿਆ ਸੀ, ਜਿਹੜੀ ਐਕਸ਼ਨ ਕਮੇਟੀ ਬਣੀ ਹੈ, ਉਹਦੇ 'ਚ ਇਕੱਤੀ ਮੈਂਬਰੀ ਕਮੇਟੀ ਬਣਾਈ ਹੈ ਤੇ ਅੱਜ ਸਾਰੇ ਪੰਚਾਇਤ ਦੇ ਵਿੱਚ ਸਾਰੇ ਲੋਕਾਂ ਦੀ ਹਾਜ਼ਰੀ ਹਜ਼ੂਰੀ ਦੇ ਵਿੱਚ ਇਸ ਗੱਲ ਦਾ ਫੈਸਲਾ ਲੈਣਾ ਹੈ ਕਿ ਇਸ ਮੁੱਦੇ ਨੂੰ, ਇਸ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਕਿਹੜਾ ਸੰਘਰਸ਼ ਕਦੋਂ ਕਿਸ ਤਰੀਕੇ ਦੇ ਨਾਲ ਚਲਾਇਆ ਜਾਣਾ, ਉਸ ਗੱਲ ਦਾ ਅੱਜ ਫੈਸਲਾ ਹੋ ਜਾਏਗਾ। ਸੋ ਇਹ ਜਿਹੜਾ ਮਤਲਬ ਸਾਡੇ ਦਲਿਤ ਸਮਾਜ ਦੇ ਲੋਕਾਂ ਨੂੰ ਵੀ ਹੁਣ ਇਸ ਗੱਲ ਦਾ ਫੈਸਲਾ ਕਰ ਲੈਣਾ ਚਾਹੀਦਾ ਹੈ ਕਿ ਕਦੋਂ ਤੀਕ ਅਸੀਂ ਇਹਨਾਂ ਜਰਵਾਣਿਆਂ ਦਾ, ਇਹਨਾਂ ਸਰਮਾਏਦਾਰਾਂ ਦਾ, ਇਹਨਾਂ ਜਿਹੜੇ ਰੱਤ ਪੀਣੀਆਂ ਜਿਹੜੀਆਂ ਜੋਕਾਂ ਹੈਗੀਆਂ ਸਾਡੇ ਦਲਿਤ ਸਮਾਜ ਨੂੰ ਲੱਗੀਆਂ ਹੋਈਆਂ, ਉਹਨਾਂ ਦਾ ਮੁਕਾਬਲਾ ਅਸੀਂ ਕਿਸ ਢੰਗ ਦੇ ਨਾਲ ਕਰਨਾ। ਹਾਂ, ਇੱਕ ਗੱਲ ਜ਼ਰੂਰ ਹੈ, ਇਹ ਜਿਹੜਾ ਮੁਕਾਬਲਾ ਉਹ ਇੱਕਮਤ ਹੋ ਕੇ ਹੀ ਕੀਤਾ ਜਾ ਸਕਦਾ ਹੈ। ਇਸੇ ਕਰਕੇ ਜਿਹੜੀਆਂ ਸਮੇਂ-ਸਮੇਂ ਦੀਆਂ ਹਕੂਮਤਾਂ ਇਸ ਸਮਾਜ ਦੇ ਵਿੱਚ ਵੰਡੀਆਂ ਪਾ ਕੇ ਇਸ ਸਮਾਜ ਦੀ ਜਿਹੜੀ ਅ, ਅਸਲ ਤਾਕਤ ਹੈ ਉਹਨੂੰ ਸਾਬੋਤਾਜ ਕਰਨ ਦੇ ਲਈ ਉਹਦੇ ਵਿੱਚ ਵੰਡੀਆਂ ਪਾ ਕੇ ਉਹਨੂੰ ਖੇਰੂ ਖੇਰੂ ਕਰਨ ਦੇ ਵਿੱਚ ਹਮੇਸ਼ਾ ਲੱਗੀਆਂ ਰਹਿੰਦੀਆਂ। ਔਰ ਅਸੀਂ ਆਸ ਕਰਾਂਗੇ ਕਿ ਜਿਹੜਾ ਪ੍ਰਸ਼ਾਸਨ, ਹਰਿਆਣਾ ਗੌਰਮੈਂਟ ਇਸ ਗੱਲ ਵੱਲ ਉਚੇਚਾ ਧਿਆਨ ਦੇ ਕੇ ਜਿਹੜਾ ਇਹਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਲੋਕਾਂ ਨੂੰ ਔਰ ਇਸ ਦਲਿਤ ਵਰਗ ਨੂੰ ਔਰ ਪਰਿਵਾਰ ਨੂੰ, ਪੀੜਤ ਪਰਿਵਾਰ ਨੂੰ ਇਨਸਾਫ ਦੇਵੇ। ਬਹੁਤ ਬਹੁਤ ਮਿਹਰਬਾਨੀ। ਤੁਹਾਡੇ ਸੁਝਾਅ ਤੁਹਾਡੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਦੱਸਣਾ ਹੈ। ਤੁਸੀਂ ਕੋਈ ਵੀ ਤੁਹਾਡਾ ਸੁਝਾਅ ਹੈ, ਕੋਈ ਵਿਚਾਰ ਹੈ, ਕੋਈ ਤੁਸੀਂ ਟਿੱਪਣੀ ਕਰਨੀ ਚਾਹੁੰਦੇ ਹੋ, ਉਹ ਬੇਬਾਕੀ ਦੇ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਰ ਸਕਦੇ ਹੋ। ਇੱਕ ਵਾਰ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ। ਤੁਸੀਂ ਹਮੇਸ਼ਾ ਖੁਸ਼ ਰਹੋ, ਆਬਾਦ ਰਹੋ। Thank you.